ਜਦ ਸ੍ਰੀ ਗੁਰੂ ਨਾਨਕ ਦੇਵ ਜੀ ਮੋਦੀਖਾਨਾ ਸੁਲਤਾਨਪੁਰ ਵਿਖੇ ਚਲਾ ਰਹੇ ਸਨ ਤਾਂ ਮਹਿਤਾ ਕਾਲੂ ਜੀ ਜੈ ਰਾਮ ਜੀ ਦੇ ਘਰ ਜਾ ਕੇ ਬੀਬੀ ਨਾਨਕੀ ਜੀ ਨੂੰ ਬੜੇ ਪਿਆਰ ਨਾਲ ਮਿਲੇ। ਕੱਪੜੇ ਤੇ ਹੋਰ ਵਸਤ ਜਿਹੜੀ ਬੀਬੀ ਨੂੰ ਦੇਣ ਵਾਸਤੇ ਮਾਤਾ ਤ੍ਰਿਪਤਾ ਜੀ ਨੇ ਦਿੱਤੀ ਸੀ, ਉਹ ਉੱਠ ਕੇ ਆਰਾਮ ਨਾਲ ਬੀਬੀ ਜੀ ਨੂੰ ਦਿੱਤੇ। ਇੰਨੇ ਚਿਰ ਨੂੰ ਜੈ ਰਾਮ ਜੀ ਵੀ ਬਾਹਰੋਂ ਆ ਗਏ ਅਤੇ ਕਾਲੂ ਜੀ ਨੂੰ ਪ੍ਰਣਾਮ ਕਰਕੇ ਬੈਠ ਕੇ ਇੱਕ ਦੂਜੇ ਦੀ ਕੁਸ਼ਲਤਾ ਪੁੱਛਣ ਲੱਗੇ। ਕਾਲੂ ਜੀ ਨੇ ਬੜੀ ਉਤਾਵਲੀ ਨਾਲ ਕਿਹਾ, ਜੈ ਰਾਮ ਜੀ, ਮੇਰਾ ਪੁੱਤਰ ਨਾਨਕ ਤੁਹਾਡੇ ਪਾਸ ਆਇਆ ਹੋਇਆ ਹੈ, ਤੁਸਾਂ ਉਸ ਨੂੰ ਕੁਝ ਨਹੀਂ ਸਮਝਾਇਆ, ਉਸਨੇ ਘਰ ਉਜਾੜਨ ਵਾਲੇ ਹੀ ਕੰਮ ਫੜੇ ਹੋਏ ਹਨ। ਤੁਸਾਂ ਉਸ ਨੂੰ ਕਿਉਂ ਨਹੀਂ ਪੁੱਛਿਆ ਕਿ ਉਸ ਦੀ ਖੱਟੀ ਕਮਾਈ ਕਿੱਥੇ ਜਾਂਦੀ ਹੈ? ਕਾਲੂ ਜੀ ਪਾਸੋਂ ਇਹ ਬਚਨ ਸੁਣ ਕੇ ਨਾਨਕੀ ਜੀ ਨੇ ਕਿਹਾ, ਪਿਤਾ ਜੀ ਸੁਣੋ, ਭਰਾ ਜੀ ਕੰਮ ਤੇ ਲੱਗੇ ਹੋਏ ਹਨ, ਇਹ ਤਾਂ ਤੁਸੀਂ ਚੰਗੀ ਤਰ੍ਹਾਂ ਹੀ ਵੇਖ ਲਿਆ ਹੈ। ਇੱਥੇ ਆਣ ਕੇ ਇਸ ਨੇ ਤੁਹਾਡਾ ਕੁਝ ਨਹੀਂ ਗਵਾਇਆ, ਉਹ ਆਪਣੀ ਕਮਾਈ ਹੀ ਸਵਾਰਦਾ ਜਾਂ ਵਿਗਾੜਦਾ ਹੈ। ਭਾਈਆ ਜੈ ਰਾਮ ਬੋਲਿਆ, ਇਸ ਦੀ ਸਗਾਈ ਵੀ ਅੱਜ ਕੱਲ੍ਹ ਹੀ ਹੋ ਜਾਏਗੀ, ਭਾਲ ਕਰ ਰਹੇ ਹਾਂ। ਇਹ ਗੱਲ ਸੁਣ ਕੇ ਬੜੇ ਖੁਸ਼ ਹੋ ਗਏ ਅਤੇ ਆਖਿਆ ਕਿ ਸੁਣੋ ਜੈ ਰਾਮ ਜੀ, ਕੋਈ ਚੰਗਾ ਧਨਾਢ ਖੱਤਰੀ ਵੇਖ ਕੇ ਸਾਕ ਲੈਣਾ। ਜੈ ਰਾਮ ਜੀ ਨੇ ਆਖਿਆ, ਭਾਈਆ ਜੀ, ਮੂਲ ਖੱਤਰੀ ਜਾਤ ਦਾ ਚੋਣਾ ਰੰਧਾਵਿਆਂ ਦਾ ਪਟਵਾਰੀ ਹੈ, ਉਸ ਦੀ ਲੜਕੀ ਦਾ ਰਿਸ਼ਤਾ ਆਉਂਦਾ ਹੈ। ਮੈਂ ਚੰਗੀ ਤਰ੍ਹਾਂ ਪੁੱਛ ਪੜਤਾਲ ਕਰ ਲਈ ਹੈ, ਘਰ ਚੰਗਾ ਹੈ। ਕਾਲੂ ਜੀ ਕਹਿਣ ਲੱਗੇ, ਜੈ ਰਾਮ ਜੀ, ਤੁਹਾਡੀ ਸਾਡੀ ਇੱਕੋ ਪੱਤ ਹੈ, ਜੋ ਕਰੋਗੇ ਚੰਗਾ ਹੀ ਸਮਝ ਕੇ ਕਰੋਗੇ। ਜੈ ਰਾਮ ਜੀ ਨੇ ਕਿਹਾ, ਤੁਸੀਂ ਮੇਰੇ ਪਿਤਾ ਸਮਾਨ ਹੋ, ਇੱਥੇ ਘਰ ਕਰਕੇ ਹੀ ਰਹੋ। ਮੈਂ ਤਲਵੰਡੀ ਤੋਂ ਨਾਨਕੀ ਜੀ ਦੀ ਮਾਤਾ ਨੂੰ ਵੀ ਸੱਦ ਲੈਂਦਾ ਹਾਂ। ਮਹਿਤਾ ਕਾਲੂ ਨੇ ਕਿਹਾ, ਨਹੀਂ ਜੈ ਰਾਮ ਜੀ, ਮੇਰਾ ਉੱਥੇ ਤਲਵੰਡੀ ਰਹਿਣਾ ਹੀ ਠੀਕ ਹੈ, ਉੱਥੇ ਮੈਨੂੰ ਬਹੁਤ ਸੁੱਖ ਆਨੰਦ ਹੈ। ਜਦੋਂ ਤੁਸੀਂ ਸਗਾਈ ਕਰੋਗੇ ਮੈਨੂੰ ਸੱਦ ਲੈਣਾ, ਮੈਂ ਸ਼ੀਘਰ ਹੀ ਪਹੁੰਚ ਜਾਵਾਂਗਾ। ਇਹ ਤੁਹਾਨੂੰ ਮੈਂ ਫਿਰ ਪੱਕੀ ਕਰਦਾ ਹਾਂ ਕਿ ਨਾਨਕ ਜੀ ਦਾ ਧਿਆਨ ਰੱਖਣਾ, ਇਹ ਆਪਣੀ ਕਮਾਈ ਗਵਾਈ ਨਾ ਜਾਵੇ। ਬੀਬੀ ਨਾਨਕੀ ਜੀ ਬੋਲੇ, ਪਿਤਾ ਜੀ ਤੁਸੀਂ ਚਿੰਤਾ ਨਾ ਕਰੋ, ਇਹ ਤੁਹਾਡਾ ਕੁਝ ਨਹੀਂ ਗਵਾਉਂਦਾ, ਆਪਣੀ ਖੱਟੀ ਕਮਾਈ ਲੋੜਵੰਦ ਗਰੀਬਾਂ ਨੂੰ ਪੁੰਨ ਦਾਨ ਕਰ ਦੇਵੇ ਤਾਂ ਇਹ ਕੋਈ ਚੋਰੀ ਯਾਰੀ ਨਹੀਂ ਹੈ। ਜੇ ਕੋਈ ਮਾੜਾ ਕੰਮ ਕਰੇ ਤਾਂ ਫਿਰ ਉਸ ਨੂੰ ਹਟਕਣਾ ਬਣਦਾ ਹੈ, ਪਰ ਜੇ ਕੋਈ ਨੇਕ ਧਰਮ ਤੇ ਕਰਮ ਕਰੇ ਤਾਂ ਉਸ ਨੂੰ ਹਟਕਣਾ ਪਾਪ ਹੈ। ਹਾਂ ਪਿਤਾ ਜੀ, ਇੱਕ ਗੱਲ ਦਾ ਮੈਨੂੰ ਵੀ ਡਰ ਲੱਗਦਾ ਹੈ ਕਿ ਭਰਾਤਾ ਜੀ ਹੱਟੀ ਦਾ ਸੌਦਾ ਵੀ ਗਰੀਬਾਂ ਨੂੰ ਖਵਾਈ ਜਾਂਦੇ ਹਨ, ਹੱਟੀ ਤੇ ਮੁਫਤਖੋਰਾਂ ਦੀ ਭੀੜ ਲੱਗੀ ਰਹਿੰਦੀ ਹੈ। ਇਸ ਕਰਕੇ ਦੌਲਤ ਖਾਂ ਨਵਾਬ ਤੋਂ ਡਰ ਆਉਂਦਾ ਹੈ ਕਿ ਉਸ ਦੇ ਲੇਖੇ ਵਿੱਚ ਲੱਗੀ ਹੋਈ ਪੂੰਜੀ ਥੁੜ ਨਾ ਜਾਵੇ। ਸਾਰੇ ਲੋਕ ਇਹੀ ਗੱਲਾਂ ਕਰਦੇ ਹਨ ਕਿ ਨਾਨਕ ਜੀ ਲੋਕਾਂ ਨੂੰ ਸੌਦਾ ਖਵਾਈ ਜਾਂਦੇ ਹਨ। ਪਿਤਾ ਜੀ ਤੁਸੀਂ ਬਾਲੇ ਨੂੰ ਸੱਦ ਕੇ ਸਮਝਾ ਦਿਓ, ਬਾਲਾ ਜੀ ਉਹਨਾਂ ਨੂੰ ਸਮਝਾ ਲਵੇਗਾ। ਕਾਲੂ ਜੀ ਨੇ ਬਾਲੇ ਨੂੰ ਸੱਦ ਕੇ ਆਖਿਆ, ਬਾਲੇ ਤੂੰ ਨਾਨਕ ਜੀ ਦਾ ਸਿਆਣਾ ਮਿੱਤਰ ਹੈ, ਮੈਂ ਤੈਨੂੰ ਜਾਣਦਾ ਹਾਂ, ਤੂੰ ਉਹਨਾਂ ਦੀ ਰਖਵਾਲੀ ਕਰ।
ਆਪਣੀ ਕਮਾਈ ਵਿਅਰਥ ਨਾ ਸੁੱਟੀ ਜਾਵੇ। ਬਾਲੇ ਨੇ ਕਿਹਾ, ਮਹਿਤਾ ਜੀ, ਮੈਨੂੰ ਤਾਂ ਇੱਕ ਕੌਡੀ ਦਾ ਵੀ ਲਾਲਚ ਨਹੀਂ ਹੈ। ਨਾਨਕ ਜੀ ਪਰਮੇਸ਼ਰ ਰੂਪ ਹਨ, ਉਹਨਾਂ ਦੀ ਸੰਗਤ ਨਾਲ ਪਾਰ ਉਤਾਰਾ ਹੁੰਦਾ ਹੈ। ਜੋ ਮਨ ਵਿੱਚ ਸ਼ਰਧਾ ਨਾਲ ਧਾਰਨ ਕਰੋ ਉਹ ਪੂਰਾ ਹੋ ਜਾਂਦਾ ਹੈ। ਮਹਿਤਾ ਜੀ, ਜੇ ਤੁਹਾਨੂੰ ਧਨ ਜੋੜਨ ਦੀ ਇੱਛਾ ਹੈ ਤਾਂ ਇਹਨਾਂ ਪਾਸ ਹੀ ਰਹੋ, ਮੈਂ ਤਾਂ ਇਹਨਾਂ ਦੀ ਇੱਛਾ ਦੇ ਉਲਟ ਨਹੀਂ ਜਾ ਸਕਦਾ। ਉਹ ਮਾਲਕ ਹਨ ਤੇ ਮੈਂ ਸੇਵਕ ਹਾਂ, ਉਹਨਾਂ ਦੀ ਇੱਛਾ ਦੇ ਵਿਰੁੱਧ ਮੈਂ ਧਨ ਕਿਸ ਤਰ੍ਹਾਂ ਇਕੱਠਾ ਕਰ ਸਕਦਾ ਹਾਂ? ਬਾਲੇ ਦੇ ਇਹ ਉੱਤਰ ਸੁਣ ਕੇ ਜੈ ਰਾਮ ਜੀ ਬੋਲੇ ਕਿ ਮਹਿਤਾ ਜੀ, ਬਾਲੇ ਨੇ ਸੱਚ ਆਖਿਆ ਹੈ, ਇਸ ਦਾ ਕੋਈ ਦੋਸ਼ ਨਹੀਂ ਹੈ। ਜਦ ਨਾਨਕ ਜੀ ਦਾ ਵਿਆਹ ਹੋ ਜਾਵੇਗਾ ਤਾਂ ਫਿਰ ਇਹ ਇਸਤਰੀ ਦੇ ਮੋਹ ਕਰਕੇ ਅਜਾਈ ਧਨ ਨਹੀਂ ਗਵਾਉਣਗੇ, ਆਪੇ ਸੰਭਲ ਜਾਣਗੇ। ਬਾਲਾ ਇਹ ਗੱਲਾਂ ਸੁਣ ਕੇ ਨਾਨਕ ਜੀ ਦੇ ਪਾਸ ਹੱਟੀ ਉੱਤੇ ਚਲਿਆ ਗਿਆ। ਉਪਰੰਤ ਕਾਲੂ ਜੀ ਗੁਰੂ ਨਾਨਕ ਜੀ ਨੂੰ ਧਨ ਜੋੜਨ ਦੀ ਸਿੱਖ ਮੱਤ ਦੇ ਕੇ ਦੂਜੇ ਦਿਨ ਤਲਵੰਡੀ ਨੂੰ ਵਿਦਾ ਹੋ ਗਏ। ਪਿੱਛੋਂ ਗੁਰੂ ਨਾਨਕ ਜੀ ਨੇ ਆਪਣਾ ਕੰਮ ਉਸੇ ਤਰ੍ਹਾਂ ਹੀ ਗਰੀਬਾਂ ਨੂੰ ਵੰਡ ਵੰਡਾਉਣ ਦਾ ਜਾਰੀ ਰੱਖਿਆ। ਜੋ ਪੁਰਸ਼ ਮੰਗੇ ਸਭ ਨੂੰ ਦੇਈ ਜਾਂਦੇ, ਕਿਸੇ ਨੂੰ ਖਾਲੀ ਨਾ ਮੋੜਦੇ। ਜਦ ਇਸ ਤਰ੍ਹਾਂ ਹੀ ਕੁਝ ਸਮਾਂ ਬੀਤ ਗਿਆ ਤਾਂ ਇੱਕ ਦਿਨ ਕਿਸੇ ਚੁਗਲ ਜੈ ਰਾਮ ਨੂੰ ਦੱਸਿਆ ਕਿ ਆਪਣੇ ਸੰਬੰਧੀ ਨੂੰ ਸਮਝਾਓ, ਉਹ ਧਨ ਬਿਰਥਾ ਹੀ ਲੁਟਾਈ ਜਾਂਦਾ ਹੈ। ਤੁਸੀਂ ਜੈ ਰਾਮ ਜੀ ਨਵਾਬ ਦੀ ਆਦਤ ਜਾਣਦੇ ਹੋ, ਬੜੇ ਸਖਤ ਸੁਭਾਅ ਵਾਲਾ ਹੈ। ਚੁਗਲ ਪਾਸੋਂ ਇਹ ਗੱਲਾਂ ਸੁਣ ਕੇ ਜੈ ਰਾਮ ਮਨ ਵਿੱਚ ਬੜਾ ਡਰਿਆ ਅਤੇ ਘਰ ਆਣ ਕੇ ਸਭ ਕੁਝ ਨਾਨਕੀ ਜੀ ਨੂੰ ਦੱਸਿਆ। ਬੀਬੀ ਨਾਨਕੀ ਜੀ ਨੇ ਉਸ ਸਮੇਂ ਹੀ ਤੁਲਸਾ ਦਾਸੀ ਨੂੰ ਭੇਜ ਕੇ ਨਾਨਕ ਜੀ ਨੂੰ ਘਰ ਸੱਦ ਘੱਲਿਆ। ਤੁਲਸਾ ਦਾਸੀ ਪਾਸੋਂ ਬੀਬੀ ਜੀ ਦਾ ਸੁਨੇਹਾ ਸੁਣ ਕੇ ਗੁਰੂ ਜੀ ਨੇ ਕਿਹਾ, ਹੇ ਬਾਲਾ, ਇਉਂ ਜਾਪਦਾ ਹੈ ਕਿ ਕਿਸੇ ਨੇ ਸਾਡੀ ਚੁਗਲੀ ਕੀਤੀ ਹੈ, ਜਿਸ ਕਰਕੇ ਭੈਣ ਜੀ ਨੇ ਸਾਨੂੰ ਘਰ ਬੁਲਾਇਆ ਹੈ। ਬਾਲੇ ਨੇ ਕਿਹਾ, ਮਹਾਰਾਜ ਜੀ, ਤੁਹਾਡੀ ਚੁਗਲੀ ਕੌਣ ਕਰ ਸਕਦਾ ਹੈ? ਤੁਸੀਂ ਕੋਈ ਮਾੜਾ ਕੰਮ ਨਹੀਂ ਕਰ ਰਹੇ। ਗੁਰੂ ਜੀ ਨੇ ਬਾਲਾ ਜੀ ਨੂੰ ਆਖਿਆ, ਬਾਲਾ, ਹੱਟੀ ਵਿੱਚੋਂ ਕੁਝ ਪਤਾਸੇ ਲੈ ਲਵੋ। ਆਗਿਆ ਅਨੁਸਾਰ ਭਾਈ ਬਾਲੇ ਨੇ ਢਾਈ ਸੇਰ ਪਤਾਸੇ ਲੈ ਲਏ ਅਤੇ ਭਾਈ ਬਾਲਾ ਤੇ ਗੁਰੂ ਨਾਨਕ ਜੀ ਬੀਬੀ ਪਾਸ ਚਲੇ ਗਏ। ਬੀਬੀ ਜੀ ਨੇ ਉੱਠ ਕੇ ਬੜਾ ਸਤਿਕਾਰ ਕੀਤਾ ਅਤੇ ਸੁੰਦਰ ਮੰਜਾ ਵਿਛਾ ਕੇ ਉਸ ਉੱਪਰ ਬਿਠਾ ਦਿੱਤਾ। ਸਤਿਗੁਰੂ ਜੀ ਬੋਲੇ, ਬੇਬੇ ਜੀ, ਦੱਸੋ ਕੀ ਹੁਕਮ ਹੈ? ਬੀਬੀ ਜੀ ਨੇ ਕਿਹਾ, ਵੀਰ ਜੀ, ਤੁਹਾਡੇ ਦਰਸ਼ਨ ਕਰਨ ਨੂੰ ਮਨ ਚਾਹੁੰਦਾ ਸੀ, ਇਸ ਵਾਸਤੇ ਤੁਹਾਨੂੰ ਸੱਦਿਆ ਹੈ। ਅੱਗੋਂ ਗੁਰੂ ਨਾਨਕ ਜੀ ਨੇ ਕਿਹਾ, ਬੇਬੇ ਜੀ, ਸਾਨੂੰ ਇਉਂ ਜਾਪਦਾ ਹੈ ਕਿ ਤੁਹਾਡੇ ਪਾਸ ਕਿਸੇ ਨੇ ਚੁਗਲੀ ਮਾਰੀ ਹੈ, ਸਾਨੂੰ ਪਹਿਲਾਂ ਹੀ ਸੰਦੇਹ ਹੈ, ਇਸ ਕਰਕੇ ਮੋਦੀ ਖਾਨੇ ਦਾ ਲੇਖਾ ਅੱਜ ਹੀ ਕਰ ਲੈਣਾ ਚਾਹੀਦਾ ਹੈ, ਬਹੁਤ ਦੇਰ ਤੋਂ ਲੇਖਾ ਨਹੀਂ ਕੀਤਾ ਗਿਆ। ਇਹ ਗੱਲ ਸੁਣ ਕੇ ਜੈ ਰਾਮ ਜੀ ਆਪ ਜੀ ਨੂੰ ਨਾਲ ਲੈ ਕੇ ਦੌਲਤ ਖਾਂ ਦੇ ਮੁਨਸ਼ੀ ਪਾਸ ਆ ਗਏ ਅਤੇ ਗੁਰੂ ਨਾਨਕ ਜੀ ਨੇ ਮੁਨਸ਼ੀ ਨੂੰ ਸਭ ਆਮਦਨ ਖਰਚ ਲਿਖਵਾ ਦਿੱਤੀ। ਸਾਢੇ ਤਿੰਨ ਮਹੀਨੇ ਦਾ ਲੇਖਾ ਕਰਕੇ ਜਦ ਮੁਨਸ਼ੀ ਨੇ ਵਾਧੇ ਘਾਟੇ ਦਾ ਜੋੜ ਕੀਤਾ ਤਾਂ ਗੁਰੂ ਜੀ ਦੇ ਇੱਕ ਸੌ ਪੈਂਤੀ ਰੁਪਏ ਨਵਾਬ ਵੱਲ ਬਾਕੀ ਨਿਕਲੇ।
ਜੈ ਰਾਮ ਜੀ ਬੜੇ ਖੁਸ਼ ਹੋਏ ਅਤੇ ਗੁਰੂ ਜੀ ਨੂੰ ਨਾਲ ਲੈ ਕੇ ਘਰ ਬੀਬੀ ਨਾਨਕੀ ਜੀ ਪਾਸ ਆ ਗਏ। ਤਦ ਬੇਬੇ ਜੀ ਨੇ ਪੁੱਛਿਆ, ਦੱਸੋ ਜੀ ਲੇਖਾ ਕਿਸ ਤਰ੍ਹਾਂ ਨਿਬੜਿਆ ਹੈ? ਗੁਰੂ ਜੀ ਨੇ ਕਿਹਾ, ਭੈਣ ਜੀ, ਜੀਜਾ ਜੀ ਨੂੰ ਪਤਾ ਹੈ ਲੇਖਾ ਕਿਸ ਤਰ੍ਹਾਂ ਨਿਬੜਿਆ ਹੈ। ਹੁਣ ਆਹ ਫੜੋ ਕੁੰਜੀਆਂ ਤੇ ਮੋਦੀ ਖਾਨਾ ਸੰਭਾਲ ਲਵੋ, ਸਾਡਾ ਇੱਥੇ ਗੁਜ਼ਾਰਾ ਨਹੀਂ ਹੋ ਸਕਦਾ, ਮੇਰੀ ਵੱਲੋਂ ਕਰਤਾਰ ਕਰਤਾਰ ਹੈ। ਇਹ ਆਖ ਕੇ ਜਦੋਂ ਗੁਰੂ ਜੀ ਨੇ ਚੱਲਣ ਦੀ ਤਿਆਰੀ ਕਰ ਲਈ ਤਾਂ ਜੈ ਰਾਮ ਜੀ ਨੇ ਝਟਪਟ ਹੀ ਉੱਠ ਕੇ ਆਪ ਜੀ ਨੂੰ ਬਾਹੋਂ ਫੜ ਲਿਆ ਅਤੇ ਨਾਨਕੀ ਜੀ ਰੋਣ ਲੱਗ ਪਏ ਕਿ ਭਰਾ ਜੀ ਇਉਂ ਨਾ ਕਰੋ, ਅਸਾਂ ਜਾਣ ਨਹੀਂ ਦੇਣਾ। ਗੁਰੂ ਨਾਨਕ ਜੀ ਭੈਣ ਭਣਵਈਏ ਦੀ ਇਹ ਦਸ਼ਾ ਵੇਖ ਕੇ ਬੜੇ ਦਿਆਲ ਹੋ ਗਏ, ਕਹਿਣ ਲੱਗੇ, ਜੀਜਾ ਜੀ ਫਿਰ ਘਾਟਾ ਪੈ ਗਿਆ ਤਾਂ ਕੀ ਬਣੇਗਾ? ਬੀਬੀ ਨਾਨਕੀ ਜੀ ਨੇ ਕਿਹਾ, ਵੀਰ ਜੀ ਤੁਸੀਂ ਕੋਈ ਚਿੰਤਾ ਨਾ ਕਰੋ, ਇੱਥੇ ਹੀ ਰਹੋ ਅਤੇ ਆਪਣਾ ਕੰਮ ਕਰੀ ਚੱਲੋ, ਜੇ ਘਾਟਾ ਪੈ ਗਿਆ ਤਾਂ ਮੈਂ ਪੂਰਾ ਕਰ ਦਿਆਂਗੀ। ਇਸ ਤਰ੍ਹਾਂ ਗੁਰੂ ਨਾਨਕ ਜੀ ਬੇਬੇ ਨਾਨਕੀ ਜੀ ਤੇ ਭਾਈਆ ਜੈ ਰਾਮ ਜੀ ਦੇ ਬਾਰ-ਬਾਰ ਕਹਿਣ ਤੇ ਅਤੇ ਭਾਈ ਬਾਲਾ ਦੀ ਬੇਨਤੀ ਪ੍ਰਵਾਨ ਕਰਕੇ ਪਰਮ ਕਿਰਪਾਲੂ ਹੋ ਕੇ ਉੱਥੇ ਹੀ ਰਹਿਣਾ ਪ੍ਰਵਾਨ ਕਰ ਲਿਆ। ਉਪਰੰਤ ਬੇਬੇ ਜੀ ਤੇ ਭਾਈਆ ਜੈ ਰਾਮ ਜੀ ਨੇ ਭਾਈ ਬਾਲੇ ਨੂੰ ਆਖਿਆ, ਭਾਈ ਬਾਲਾ, ਅੱਜ ਤੂੰ ਸਾਨੂੰ ਨਵਾਂ ਭਰਾ ਦਿੱਤਾ ਹੈ, ਤੇਰਾ ਧੰਨਵਾਦ ਹੈ। ਜਦ ਨਵਾਬ ਦੌਲਤ ਖਾਨ ਨੂੰ ਇਸ ਲੇਖੇ ਦਾ ਪਤਾ ਲੱਗਾ ਤਾਂ ਉਸਨੇ ਪ੍ਰਸੰਨ ਹੋ ਕੇ ਇੱਕ ਸੌ ਪੈਂਤੀ ਉਹ ਜਿਹੜੇ ਲੇਖੇ ਤੋਂ ਵਧੇ ਸਨ ਤੇ ਸਤਾਰਾਂ ਸੌ ਹੋਰ ਆਪਣੇ ਪਾਸੋਂ ਦੇ ਕੇ ਆਪ ਜੀ ਦਾ ਸਨਮਾਨ ਕੀਤਾ। ਗੁਰੂ ਜੀ ਫਿਰ ਪਹਿਲੇ ਵਾਂਗ ਹੀ ਮੋਦੀ ਦੀ ਕਾਰ ਕਰਨ ਲੱਗ ਪਏ, ਜਿਸ ਨਾਲ ਸਾਰੇ ਹਿੰਦੂ ਤੁਰਕ ਜਿਨ੍ਹਾਂ ਨੂੰ ਸਤਿਗੁਰ ਜੀ ਬਖਸ਼ਿਸ਼ ਕਰਦੇ ਸਨ ਪ੍ਰਸੰਨ ਹੋ ਗਏ ਕਿ ਸ਼ੁਕਰ ਹੈ ਆਪ ਜੀ ਨੇ ਫੇਰ ਆਪਣੀ ਕਾਰ ਸੰਭਾਲ ਲਈ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।